ਦਸ ਦਸ ਗੁਣਾ ਵੱਧ ਖਰੀਦ ਰਿਹਾ, ਲੁੱਟਿਆ ਉਹ ਵੀ ਜਾ ਰਿਹਾ ਲੁੱਟੇ। ਜੇ ਦੇਸ਼ ਇਹਦੇ ਨਾਲ ਨਹੀਂ ਡੁੱਬ ਰਿਹਾ, ਸਗੋਂ ਸਾਡੀ ਗੱਲ ਨਾਲ ਤਾਂ ਦੋਵੇਂ ਪਾਸੇ ਬਚਾਅ ਹੋਊ।
ਰਸਤਾ ਕਦੋਂ ਖੋਲ ਰਹੇ ਹੋ?
ਨਹੀਂ ਦੇਖੋ, ਅਸੀਂ ਤੇ ਕਿਹਾ ਪਿਛਲੀ ਮੀਟਿੰਗ 'ਚ ਵੀ ਖੋਲੋ, ਵੀ ਅਸੀਂ ਤਾਂ ਕਹਿੰਦੇ ਹੁਣੇ ਖੋਲੋ, ਘੜੀ ਨੂੰ ਖੋਲਣਾ ਹੁਣੇ ਖੋਲ ਜੋ। ਅਸੀਂ ਤੁਹਾਡੇ ਮਾਧਿਅਮ ਨਾਲ ਕਹਿੰਦੇ ਜਿਹੜਾ ਮਰਜ਼ੀ ਬੰਦਾ ਗੱਡੀਆਂ ਲਾ ਕੇ ਟਰੱਕ ਟਰੁੱਕ ਲੈ ਕੇ ਆਵੇ, ਸਾਡੇ ਵਾਲੇ ਪਾਸੋਂ ਰਾਹ ਬਿਲਕੁਲ ਨਹੀਂ ਬੰਦ, ਖੁੱਲੇ। ਅਗਲੇ ਬੰਨੇ ਕੰਧ ਜਾ ਕੇ ਦੇਖੋ, ਉਹ ਕੇਂਦਰ ਦੀ ਆ।
ਕਿਸਾਨੀ ਅੰਦੋਲਨ ਦਾ ਤਕਰੀਬਨ ਇੱਕ ਸਾਲ ਤੋਂ ਵੱਧ ਦਾ ਸਫ਼ਰ, ਤਕਰੀਬਨ ਜੇ ਆਪਾਂ ਗੱਲ ਕਰੀਏ ਤੇ ਛੇਵੇਂ ਗੇੜ ਦੀ ਮੀਟਿੰਗ ਹੋਈ ਹੈ ਇਸ ਟਾਈਮ ਦੇ ਉੱਤੇ ਕਿਸਾਨਾਂ ਦੀ ਤੇ ਕੇਂਦਰ ਦੇ ਵਿੱਚ। ਕੁਝ ਆਸਾਂ ਬੱਝੀਆਂ ਸੀ ਤੇ ਕੁਝ ਆਸਾਂ ਹੁਣ ਵੀ ਆ ਕਿ ਸ਼ਾਇਦ ਅਗਲੇ ਗੇੜ ਦੇ ਵਿੱਚ ਕੋਈ ਨਾ ਕੋਈ ਮਸਲੇ ਦਾ ਹੱਲ ਹੋਊਗਾ। ਕਿਸਾਨ ਆਗੂ ਵੀ ਲਗਭਗ ਜਿਹੜੇ ਵੱਡੇ ਫੈਸਲੇ ਲਏ ਗਏ ਸੀ ਉਹਨਾਂ ਤੋਂ ਥੋੜਾ ਪਿੱਛੇ ਹਟੇ ਆ, ਕਿਉਂਕਿ ਕੇਂਦਰ ਨਾਲ ਗੱਲਬਾਤ ਚੱਲ ਰਹੀ ਆ। ਕਿਸਾਨ ਆਗੂ ਡੱਲੇਵਾਲ ਸਾਹਿਬ ਦਾ ਮਰਨ ਵਰਤ ਅਜੇ ਜਾਰੀ ਆ। ਸਰਵਣ ਸਿੰਘ ਪੰਧੇਰ ਜਾਂ ਬਾਕੀ ਸਹਿਯੋਗੀ ਜਥੇਬੰਦੀਆਂ ਇੱਕ ਦੋ ਦਿਨ ਪਹਿਲੋਂ ਮੀਟਿੰਗ ਕਰਦੀਆਂ, ਮੀਟਿੰਗ ਕਰਨ ਤੋਂ ਬਾਅਦ ਚ ਅੱਜ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਆ, ਵੱਡੇ ਐਲਾਨ ਕੀਤੇ ਗਏ ਆ। ਪੰਧੇਰ ਸਾਹਿਬ ਸਾਡੇ ਨਾਲ ਜੁੜ ਚੁੱਕੇ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਆ। ਪੰਧੇਰ ਸਾਹਿਬ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਪਹਿਲਾਂ ਦੱਸਿਓ ਕਿ ਮੀਟਿੰਗ ਕਿਵੇਂ ਰਹੀ, ਕਿਉਂਕਿ ਤੁਸੀਂ ਆਸਵੰਦ ਹੋ, ਤੁਹਾਡੀਆਂ ਗੱਲਾਂ ਤੋਂ ਲੱਗਦਾ ਸੀ ਜੇ ਪ੍ਰੈਸ ਹੋਈਆਂ ਉਹ 'ਚ ਆਸਵੰਦ ਸੀ ਕਿ ਸ਼ਾਇਦ ਅਗਲੇ ਗੇੜ ਦੇ ਵਿੱਚ ਕੋਈ ਨਾ ਕੋਈ ਹੱਲ ਨਿਕਲੂਗਾ।
ਹਾਂ ਦੇਖੋ, ਕਿਸਾਨ ਲੀਡਰ ਸਾਰਿਆਂ ਨੂੰ ਕਿਸੇ ਆਸ ਨਾਲ ਹੀ ਉਹ ਸੰਘਰਸ਼ ਕਰਦੇ ਆ। ਲੋਕਾਂ ਕੋਲੇ ਆਸਾਂ ਹੁੰਦੀਆਂ ਵੀ ਲੋਕਾਂ ਦੇ ਪ੍ਰੈਸ਼ਰ ਹੇਠ ਸਰਕਾਰ ਕਦੀ ਵੀ ਟਿਕਣੀ ਨਹੀਂ ਹੈ, ਔਰ ਆਸ ਤੋਂ ਬਗੈਰ ਸੰਘਰਸ਼ ਨਹੀਂ ਹੁੰਦੇ ਹੁੰਦੇ। ਲੋਕਾਂ ਨੇ ਸੰਘਰਸ਼ ਕਰਨ ਤੋਂ ਬਾਅਦ ਟੇਬਲ ਤੇ ਲਿਆਤਾ ਸਰਕਾਰ ਨੂੰ, ਕਿਸੇ ਦਬਾਅ 'ਚ ਹੀ ਆਈ ਆ। ਐ ਨਹੀਂ ਛੇ ਦੌਰ ਹੁੰਦੇ ਹੁੰਦੇ ਮੀਟਿੰਗਾਂ ਦੇ, ਸੱਤਵਾਂ ਜਾਂ ਕੇਂਦਰ ਕਿਸੇ ਨਾਲ ਗੱਲ ਵੀ ਨਹੀਂ ਕਰਦਾ। ਤੇ ਸਾਡਾ ਕੰਮ ਹੈ ਟੇਬਲ ਦੇ ਉੱਤੇ ਜੋ ਵੀ ਸਵਾਲ ਆਉਣ ਉਹਨਾਂ ਨੂੰ, ਜਾਂ ਜਿਹੜੀਆਂ ਅਸੀਂ ਮੰਗਾਂ ਲੈ ਕੇ ਗਏ ਆ ਉਹਨਾਂ ਨੂੰ ਵਾਜਬੀਅਤ ਤੇ ਤੱਥਾਂ ਦੇ ਆਧਾਰ ਤੇ ਕੇਂਦਰ ਨੂੰ ਜਚਾਈਏ ਵੀ ਸਾਡੀਆਂ ਮੰਗਾਂ ਵਾਜਬ ਕਿਵੇਂ ਨੇ। ਉਹ ਅਸੀਂ ਮੀਟਿੰਗ ਦੇ ਅੰਦਰ ਜਚਾਈਆਂ ਨੇ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਕਿਉਂ ਜ਼ਰੂਰੀ ਆ, ਇਹਦੇ ਹਾਂ ਪੱਖ ਕੀ ਆ, ਕੇਂਦਰ ਸਾਨੂੰ ਇਹਦੇ ਨਾ ਪੱਖ ਗਿਣਾ ਦੇਵੇ ਜੇ ਲਾਗੂ ਹੋ ਜਾਂਦਾ ਤੇ। ਅਜਿਹਾ ਤਾਂ ਉਹਨਾਂ ਵੱਲੋਂ ਵੀ ਕੋਈ ਨਹੀਂ ਹੈ। ਉਹ ਵੀ ਦਾਅਵੇ ਕਰਦੇ ਆ ਵੀ ਅਸੀਂ ਐਮਐਸਪੀ ਤੋਂ ਹੇਠਾਂ ਕਿਸਾਨ ਦੀ ਫਸਲ ਨਹੀਂ ਵਿਕਣ ਦੇਣੀ। ਅਸੀਂ ਵੀ ਕਹਿੰਦੇ ਆ ਵੀ ਐਮਐਸਪੀ ਤੋਂ ਹੇਠਾਂ ਕਿਸਾਨ ਦੀ ਫਸਲ ਨਾ ਵਿਕੇ। ਫਿਰ ਰੌਲਾ ਹੈ ਕਿੱਥੇ ਆ? ਰੌਲਾ ਤੇ ਹੈਗਾ ਵੀ ਜਿਹੜੇ ਕਾਰਪੋਰੇਟ ਦੀ ਪਾਲਿਸੀ ਅਪਣਾਈ ਹੋਈ ਆ, ਇੱਕ ਜਾਂ ਉਹ ਖੇਤੀ ਸੈਕਟਰ ਤੇ ਕਬਜ਼ਾ ਲੈਣਾ ਚਾਹੁੰਦੇ, ਇਹੀ ਡਿੱਕੇ ਨੇ। ਬਾਕੀ ਕੇਂਦਰ ਦਾ ਪੈਸਾ ਵੀ ਤੇ ਸਤਾਰਾਂ ਲੱਖ ਕਰੋੜ ਰੁਪਈਆ ਨਹੀਂ ਲੱਗਦਾ ਹੈਗਾ ਇਹਦੇ ਤੇ। ਮੈਂ ਕਹਿੰਦਾ ਜੇ ਤੁਹਾਡੀ ਆਬਾਦੀ ਪੈਂਹਠ ਪਰਸੈਂਟ ਆ, ਮੰਨ ਲਈਏ ਦੋ ਤਿੰਨ ਲੱਖ ਕਰੋੜ ਰੁਪਈਆ ਲਾਉਣਾ ਵੀ ਪੈ ਜੇ ਤੇ ਕਿਹੜੀ ਵੱਡੀ ਗੱਲ ਆ। ਅਸੀਂ ਤੁਹਾਨੂੰ ਚਾਲੀ ਪੰਜਾਹ ਹਜ਼ਾਰ ਕਰੋੜ ਦੇ ਬਜਟ ਵਾਲੀ ਗੱਲ ਵੀ ਦੱਸਤੀ ਆ ਵੀ ਆਹ ਦੇਖੋ ਤੁਹਾਡੇ ਡਾਟੇ ਆਹ ਆ। ਹਾਂ, ਫਿਰ ਚਲੋ ਟਰਾਂਸਪੋਰਟ ਦਾ ਕੋਈ ਖਰਚਾ ਆਊਗਾ, ਰੱਖ ਰਖਾਓ ਦਾ, ਉਹ ਫਿਰ ਕਿ ਵੇਚਣੀ ਵੀ ਆ।
ਕਿਹਾ ਜਾਂਦਾ ਕਿ ਜੇ ਤੁਹਾਨੂੰ ਐਮ ਐਸ ਪੀ ਕਿਸਾਨਾਂ ਨੂੰ ਦੇ ਦਿੱਤੀ ਤੇ ਆਰਥਿਕ ਸੰਕਟ ਜਿਹੜੇ ਉਹ ਭਾਰਤ ਦੇ ਵਿੱਚ ਪੈਦਾ ਹੋ ਜਾਣਗੇ, ਖਾਸ ਕਰਕੇ ਇਹਨੂੰ ਕਿਵੇਂ ਵੇਖਦੇ ਹੋ?
ਨਾ ਦੇਖੋ, ਇਹ ਤਾਂ ਕੇਂਦਰ ਲੱਗਦਾ, ਮੈਨੂੰ ਨਹੀਂ ਲੱਗਦਾ ਵਾਜਬ ਆ। ਕੋਈ ਆਰਥਿਕ ਮਾਹਰ ਸਾਡੇ ਨਾਲ ਗੱਲ ਕਰ ਲਵੇ। ਦੇਖੋ, ਜਿੰਨੀ ਕਿਸਾਨ ਫਸਲ ਪੈਦਾ ਕਰ ਰਿਹਾ ਉਹ ਵਿਕ ਰਹੀ ਆ, ਵਿਕ ਘਾਟੇ 'ਚ ਰਹੀ ਆ। ਜਿਹੜਾ ਖਪਤਕਾਰ ਆ ਉਹ ਜਿੰਨੇ ਦੀ ਅਸੀਂ ਫਸਲ ਵੇਚਦੇ ਉਹਦੇ ਨਾਲੋਂ ਚਾਰ ਚਾਰ ਗੁਣਾ, ਦਸ ਦਸ ਗੁਣਾ ਵੱਧ ਖੀ ਖਰੀਦ ਰਿਹਾ। ਲੁੱਟਿਆ ਉਹ ਵੀ ਜਾ ਰਿਹਾ ਲੁੱਟੇ। ਜੇ ਦੇਸ਼ ਇਹਦੇ ਨਾਲ ਨਹੀਂ ਡੁੱਬ ਰਿਹਾ, ਸਗੋਂ ਸਾਡੀ ਗੱਲ ਨਾਲ ਤਾਂ ਦੋਵੇਂ ਪਾਸੇ ਬਚਾਅ ਹੋਊ ਵੀ ਇੱਕ ਤੈਅ ਰੇਟ ਤੇ ਵਿਕੂ, ਔਰ ਜਦੋਂ ਤੈਅ ਰੇਟ ਤੇ ਵਿਕਦਾ ਹੋਵੇ ਅਗਲਾ ਫਿਰ ਦੋ ਚਾਰ ਰੁਪਏ ਵੱਧ ਕੇ ਖਰੀਦ ਲੂ, ਉਹਦੀ ਵੀ ਲੁੱਟ ਘਟੂਗੀ। ਤਾਂ ਜਿਹੜਾ ਪੈਸਾ ਆਮ ਜਨਤਾ ਕੋਲ ਜਾਣਾ ਵਾ ਉਹ ਪੈਸਾ ਬਾਜ਼ਾਰ ਚ ਆਊਗਾ, ਸਗੋਂ ਦੇਸ਼ ਦੀ ਆਰਥਿਕਤਾ ਨੂੰ ਹੋਰ ਹੁਲਾਰਾ ਮਿਲੂਗਾ, ਜੋ ਅਸੀਂ ਸਮਝਦੇ ਹਾਂ।
ਸਵਾਮੀਨਾਥਨ ਰਿਪੋਰਟ ਆ ਜਿਹੜੀ ਲਾਗੂ ਹੋ ਜੇ ਤੇ ਕਿੰਨਾ ਕੁ ਫਰਕ ਪੈਂਦਾ ਫਸਲ ਚੱਕਰ ਦੇ ਵਿੱਚ? ਜੋ ਫਸਲਾਂ ਸੀ ਹੁਣ ਐਮ ਐਸ ਪੀ ਦੀ ਗੱਲ ਕਰਦੇ ਹਾਂ, ਕਿੰਨਾ ਕੁ ਰੇਟ 'ਚ ਫਰਕ ਪੈਂਦਾ?
ਹਾਂ ਦੇਖੋ, ਤੁਸੀਂ ਫਾਰਮੂਲਾ ਸਮਝ ਲਓ, ਰੇਟ ਛੱਡੋ। ਉਹ ਕਹਿੰਦਾ ਜਿੰਨੇ ਲਾਗਤ ਖਰਚੇ ਸਾਡੇ ਆ ਰਹੇ ਆ। ਸਵਾਮੀਨਾਥਨ ਪਿਛਲੀ ਮੀਟਿੰਗ 'ਚ, ਇਹਤੋਂ ਪਿਛਲੀ 'ਚ ਕੇਂਦਰ ਦੇ ਖੇਤੀਬਾੜੀ ਸੈਕਟਰੀ ਨੇ ਜਾਂ ਐਫ ਸੀ ਆਈ ਦੀ ਸੈਕਟਰੀ ਨੇ ਇਹ ਗੱਲ ਕਹੀ ਵੀ ਸਾਡੀ ਸਰਕਾਰ ਨੇ ਪਿਛਲੇ ਵੀਹਾਂ ਬਾਈਆਂ ਸਾਲਾਂ ਦੇ ਵਿੱਚ ਕਹਿੰਦੇ ਵੀ ਇੱਕ ਸੌ ਇਕੱਤੀ ਪਰਸੈਂਟ ਐਮ ਐਸ ਪੀ 'ਚ ਵਾਧਾ ਕੀਤਾ। ਜਦੋਂ ਸਾਡੀ ਵਾਰੀ ਆਈ ਅਸੀਂ ਜਵਾਬ ਦਿੱਤਾ ਵੀ ਦੋ ਹਜ਼ਾਰ ਚਾਰ ਤੋਂ ਲੈ ਕੇ ਚੌਦਾਂ ਤੱਕ ਫਸਲਾਂ ਦੀ ਐਮ ਐਸ ਪੀ 'ਚ ਸੌ ਪਰਸੈਂਟ ਵਾਧਾ ਹੋਇਆ ਤੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਪੱਚੀ ਤੱਕ ਲਗਭਗ ਕਹਿ ਲਓ ਛਪੰਜਾ ਸਤਵੰਜਾ ਪਰਸੈਂਟ ਵਾਧਾ ਹੋਇਆ। ਉਹਨਾਂ ਦੇ ਅੰਕੜਿਆਂ ਨੂੰ ਦੇ ਗਿਣ ਕੇ ਦੱਸਦੇ। ਤੇ ਜਿਹੜੀ ਇਨਪੁਟਸ ਦਾ ਆ ਜਾਂ ਮਹਿੰਗਾਈ ਆ ਉਹ ਉਣਾਹਠ ਪਰਸੈਂਟ ਵੱਧ ਗਈ, ਤਿੰਨ ਚਾਰ ਪਰਸੈਂਟ ਤਾਂ ਕੋਲੋਂ ਲੱਗ ਗਿਆ ਬਾਈ। ਦੱਸੋ ਵੀ ਇਹ 'ਚ ਫਾਇਦਾ ਕੀ ਆ? ਤੋ ਸਵਾਲ ਐਮ ਸੀ ਟੂ ਫਿਫਟੀ ਪਰਸੈਂਟ ਦਾ ਵਾ। ਉਹ ਕਹਿੰਦੇ ਵੀ ਸਾਰੇ ਖਰਚੇ ਗਿਣ ਲਓ, ਖਰਚਿਆਂ ਵਿੱਚ ਪੰਜਾਹ ਪਰਸੈਂਟ ਮੁਨਾਫਾ ਜੋੜ ਦਿਓ, ਇੰਨੀ ਕੁ ਮੰਗ ਆ। ਉਹਨੂੰ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਕਹਿੰਦੇ ਆ। ਅਸੀਂ ਤਾਂ ਕਹਿੰਦੇ ਦੇਖੋ ਜਿੰਨਾ ਪੈਸਾ ਤੁਹਾਡਾ ਲੱਗ ਗਿਆ, ਇੱਕ ਤਾਂ ਉਹ ਵਾਪਸ ਆਉਣਾ ਆ ਗਿਆ ਨਾ। ਮੰਨ ਲਓ ਅਸੀਂ ਕਿਸੇ ਫਸਲ ਤੇ ਇੱਕ ਕੁਇੰਟਲ ਤੇ ਹਜ਼ਾਰ ਰੁਪਈਆ ਲਾਤਾ, ਉਹ ਜਦੋਂ ਹਜ਼ਾਰ ਮੁੜੂਗਾ ਉਹ ਤਾਂ ਪੂਰਾ ਹੀ ਹੋਣਾ, ਪੰਜ ਸੌ ਨਾਲ ਗਾਂਹ ਮੁੜ ਕੇ ਕਾਰੋਬਾਰ ਸਾਡਾ ਘਰ ਚੱਲੂਗਾ।
ਉਹ ਆ ਫਾਰਮੂਲਾ। ਉਹ ਕਹਿੰਦੇ ਇਹ ਤਾਂ ਘੱਟੋ ਘੱਟ ਰੇਟ ਵੀ ਦੇਣ ਨੂੰ ਤਿਆਰ ਨਹੀਂ ਹੈ।
ਹੁਣ ਮੀਟਿੰਗ ਦਾ ਜਿਹੜਾ ਦੌਰ ਸੀ, ਛੇਵੇਂ ਗੇੜ ਦੀ ਮੀਟਿੰਗ ਹੋਈ ਆ, ਹੁਣ ਮੀਟਿੰਗ ਕਦੋਂ ਆ, ਕਿੰਨੇ ਕੁ ਆਸਵੰਦ ਹੋ ਕਿ ਅਗਲੀ ਮੀਟਿੰਗ ਦੇ ਵਿੱਚ ਕੋਈ ਮਸਲਾ ਹੱਲ ਹੋ ਜੇ, ਖਨੌਰੀ ਤੇ ਸ਼ੰਭੂ ਬਾਰਡਰ ਤੇ ਲੋਕ ਜਿਹੜੇ ਬੈਠੇ ਆ ਉਹਨਾਂ ਨੂੰ ਵਾਪਸ ਆਉਣਾ?
ਹਾਂ, ਦੇਖੋ, ਸਾਰੇ ਕਿਸਾਨ ਲੀਡਰ, ਕਿਸਾਨ ਆਗੂ ਚਾਹੁੰਦੇ ਘਰਾਂ 'ਚ ਜਾਈਏ, ਆਪਣੇ ਬਥੇਰੇ ਕੰਮ ਆ। ਜਿਹੜੇ ਕਹਿੰਦੇ ਕਿਸਾਨ ਵਿਹਲੇ, ਦਸ ਕੁ ਦਿਨ ਸਾਡੇ ਨਾਲ ਸੜਕ ਤੇ ਆ ਜਾਣ, ਪਤਾ ਲੱਗ ਜੂ ਕਿੰਨਾ ਕੁ ਵਿਹਲ ਹੁੰਦਾ। ਜਿਹੜੀਆਂ ਸੜਕਾਂ ਬੰਦ ਹੋਈਆਂ, ਜਿਹੜੇ ਆਮ ਲੋਕ ਤੰਗ ਹੁੰਦੇ ਆ, ਟਰਾਂਸਪੋਰਟਰਾਂ ਦੀ ਸਮੱਸਿਆ ਵਾ, ਬਿਜ਼ਨਸਮੈਨਾਂ ਦੀ ਸਮੱਸਿਆ, ਉਹ ਹੱਲ ਹੋ ਜੇ। ਤਾਂ ਅਸੀਂ ਚਾਹੁੰਦੇ ਜਲਦ ਤੋਂ ਜਲਦ ਨਿਪਟਾਰਾ ਹੋਵੇ। ਹੁਣ ਉੱਨੀ ਮਾਰਚ ਨੂੰ ਹੈਗੀ ਆ ਪੰਜ ਵਜੇ ਚੰਡੀਗੜ੍ਹ, ਉਹਦਾ ਨਿਪਟਾਰਾ ਕੀ ਕਰਨਾ ਹੈ? ਇਹ ਨਿਪਟਾਰੇ ਦਾ ਸਵਾਲ ਅਸਲ ਕੇਂਦਰ ਦਾ।
ਰਸਤਾ ਕਦੋਂ ਖੋਲ ਰਹੇ ਹੁਣ?
ਨਹੀਂ, ਦੇਖੋ, ਅਸੀਂ ਤੇ ਕਿਹਾ ਪਿਛਲੀ ਮੀਟਿੰਗ 'ਚ ਵੀ ਖੋਲੋ, ਵੀ ਅਸੀਂ ਤਾਂ ਕਹਿੰਦੇ ਹੁਣੇ ਖੋਲੋ, ਘੜੀ ਨੂੰ ਖੋਲ੍ਹਣਾ ਹੁਣੇ ਖੋਲ੍ਹ ਜੋ। ਅਸੀਂ ਤੁਹਾਡੇ ਮਾਧਿਅਮ ਨਾਲ ਕਹਿੰਦੇ ਜਿਹੜਾ ਮਰਜ਼ੀ ਬੰਦਾ ਗੱਡੀਆਂ ਲਾ ਕੇ, ਟਰੱਕ ਟਰੁੱਕ ਲੈ ਕੇ ਆਵੇ, ਸਾਡੇ ਵਾਲੇ ਪਾਸੋਂ ਰਾਹ ਬਿਲਕੁਲ ਨਹੀਂ ਬੰਦ, ਖੁੱਲ੍ਹੇ। ਅਗਲੇ ਬੰਨੇ ਕੰਧ ਜਾ ਕੇ ਦੇਖੋ, ਉਹ ਕੇਂਦਰ ਦੀ ਆ।
ਹੁਣ ਤੁਹਾਡੀ ਅਗਲੀ ਰਣਨੀਤੀ ਕੀ ਆ, ਕੀ ਵਿਉਂਤਬੰਦੀ ਕੀਤੀ ਹੋਈ ਆ ਤੁਸੀਂ?
ਹਾਂ, ਦੇਖੋ, ਅੱਠ ਮਾਰਚ ਨੂੰ ਔਰਤਾਂ ਦਾ ਕੌਮਾਂਤਰੀ ਦਿਹਾੜਾ ਵਾ, ਉਹਦੇ ਤੇ ਵੱਡੇ ਇਕੱਠ ਕਰਾਂਗੇ ਅਸੀਂ ਬਾਰਡਰਾਂ ਦੇ ਉੱਤੇ। ਅਸੀਂ ਸਾਰੀਆਂ ਜਥੇਬੰਦੀਆਂ ਆਪਣੇ ਪੱਧਰ ਤੇ, ਅੰਮ੍ਰਿਤਸਰ 'ਚ ਵੀ, ਹੋਰਨਾਂ ਥਾਵਾਂ 'ਤੇ ਤੁਸੀਂ ਦੇਖੋ ਅਸੀਂ ਬੀਬੀਆਂ ਦੀ ਲਾਮਬੰਦੀ ਵੱਡੀ ਜ਼ੋਰ ਨਾਲ ਕਰ ਰਹੇ ਹਾਂ, ਉਹਨਾਂ ਦੀਆਂ ਕਮੇਟੀਆਂ ਬਣਾ ਰਹੇ ਹਾਂ ਤਾਂ ਜੋ ਆਪਣੇ ਅੰਦੋਲਨ ਨੂੰ ਹੋਰ ਮਜ਼ਬੂਤ ਕੀਤਾ ਜਾਵੇ। ਔਰਤ ਅੱਧੀ ਆਬਾਦੀ ਆ, ਠੀਕ ਹੈ ਜੀ, ਤੇ ਇਹਨਾਂ ਤੋਂ ਬਗੈਰ ਅੰਦੋਲਨ ਜਿੱਤਿਆ ਨਹੀਂ ਜਾਣਾ ਹੈਗਾ। ਇਸ ਇਸ ਕਿਸਮ ਦੀ ਯੋਜਨਾਬੰਦੀ ਕਰਕੇ ਅੱਗੇ ਵਧ ਰਹੇ।
ਕਿ ਪੰਜਾਬ ਸਰਕਾਰ ਦਾ ਰੋਲ ਕਿਹੋ ਜਿਹਾ ਚਾਹੀਦਾ ਤੁਹਾਨੂੰ ਲੱਗਦਾ ਇਸ ਸਾਰੇ ਦੇ ਵਿੱਚ?
ਨਹੀਂ, ਦੇਖੋ, ਮੈਨੂੰ ਲੱਗਦਾ ਸਪਸ਼ਟ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ। ਅੱਜ ਵਿਧਾਨ ਸਭਾ ਦਾ ਇਜਲਾਸ ਹੈ, ਪਤਾ ਲੱਗ ਜੂ ਰੋਲ ਕੀ ਆ। ਬਾਰਾਂ ਮੰਗਾਂ, ਬਾਰਾਂ ਜਿਹੜੀਆਂ ਮੰਗਾਂ ਮੰਗ ਪੱਤਰ ਤੇ ਵਿਧਾਨ ਸਭਾ 'ਚ ਪਾਸ ਕਰ ਦੇਣ, ਠੀਕ ਆ। ਤੇ ਜਿਹੜਾ ਨਵਾਂ ਖੇਤੀ ਮੰਡੀਕਰਨ ਨਿੱਜੀ ਹੱਥਾਂ ਵਿੱਚ ਦੇਣ ਦਾ ਪਾਲਿਸੀ ਖਲੜਾ ਆ, ਉਹਨੂੰ ਰੱਦ ਕਰ ਦੇਣ ਤੇ ਜਿੰਨੀਆਂ ਵੀ ਲੋਕਲ ਸੜਕਾਂ ਵਾ, ਸ਼ੰਭੂ ਚਾਹੇ ਖਨੌਰੀ, ਸਾਰੀਆਂ ਬਣਾ ਦੇਣ, ਪਤਾ ਲੱਗ ਜੂ, ਪੋਜ਼ੀਟਿਵ ਰੋਲ ਸਾਹਮਣੇ ਆਜੂ ਸਾਡੇ ਪ੍ਰਤੀ।
ਲਾਸਟ ਵੀ ਦੱਸਿਓ, ਰਾਣੇ ਗੁਰਜੀਤ ਦਾ ਇੱਕ ਬਿਆਨ ਸ਼ਾਇਦ ਤੁਸੀਂ ਵੀ ਸੁਣਿਆ ਹੋਊਗਾ, ਉਹ ਕਹਿੰਦੇ ਕਿ ਮੈਂ ਕੁਛ ਕੁ ਇਲਾਕੇ ਨੂੰ ਐਮ ਐਸ ਪੀ ਦੇ ਦੇਣੀ ਹੈ, ਕਹਿੰਦੇ ਮੱਕੀ ਦੀ ਫਸਲ ਦੀ ਐਮ ਐਸ ਪੀ ਮੇਰੇ ਕੋਲ ਲੈ ਲਓ। ਜੇ ਉਹ ਕਰ ਸਕਦਾ ਤਾਂ ਕੀ ਸਰਕਾਰਾਂ ਨਹੀਂ ਕਰ ਸਕਦੀਆਂ?
ਨਹੀਂ, ਦੇਖੋ, ਆਪਦੇ ਬਿਜ਼ਨਸ ਨੂੰ ਦੇਖ ਰਿਹਾ, ਕੰਟਰੈਕਟ ਫਾਰਮਿੰਗ ਹੈ। ਮੱਕੀ ਤੇ ਪਹਿਲੋਂ ਵੀ ਕੰਟਰੈਕਟ ਹੁੰਦਾ, ਉਹ ਆਪਦੇ ਕਾਰਖਾਨਿਆਂ 'ਚ ਇਨਥੌਲ ਲਾ ਰਿਹਾ। ਹਾਂ, ਤੂੰ ਆਪਣਾ ਆਪਣੇ ਵਪਾਰ ਦੇ ਹਿਸਾਬ ਨਾਲ ਬੋਲ ਰਿਹਾ ਜੀ, ਕਿਸਾਨਾਂ ਨਾਲ ਲੈਣਾ ਦੇਣਾ ਨਹੀਂ ਆ। ਚੰਗੀ ਗੱਲ ਹੈ ਜੇ ਦੇ ਦੇਵੇ, ਤੇ ਜੇ ਕੋਈ ਚੰਗਾ ਕਰੂਗਾ ਅਸੀਂ ਚੰਗਾ ਕਹਿ ਦਾਂਗੇ, ਠੀਕ ਹੈ ਜੀ। ਹਾਲੇ ਤਾਂ ਉਹਨਾਂ ਕੋਲ ਗੰਨੇ ਦੇ ਪੈਸੇ ਲੈਣ ਵਾਸਤੇ ਧਰਨੇ ਲਾਉਣੇ ਪੈਂਦੇ ਆ।
ਧੰਨਵਾਦ ਜੀ। ਸਰਵਣ ਸਿੰਘ ਪੰਧੇਰ ਸਾਡੇ ਨਾਲ ਸੀ ਤੇ ਅਗਲੀ ਰਣਨੀਤੀ ਵੀ ਦੱਸੀ ਆ। ਤੇ ਕਿਸਾਨੀ ਸੰਘਰਸ਼ ਜਿਹੜਾ ਇੱਕ ਸਾਲ ਦਾ ਸਮਾਂ ਹੋ ਗਿਆ ਉਹ ਚੱਲਦਾ, ਤੇ ਸੱਤਵੇਂ ਗੇੜ ਦੀ ਮੀਟਿੰਗ ਹੋਣੀ ਆ। ਆਸਵੰਦ ਆ ਕਿ ਸੱਤਵੇਂ ਗੇੜ ਦੇ ਵਿੱਚ ਕੋਈ ਨਾ ਕੋਈ ਮਸਲਾ ਹੱਲ ਨਿਕਲੂਗਾ। ਹਾਂ, ਬਾਰਡਰ ਬੰਦ ਕਿਹਨੇ ਕੀਤੇ? ਉਹ ਕਹਿੰਦੇ ਕਿ ਸਾਡੇ ਵਾਲੇ ਪਾਸਿਓਂ ਆ ਜਿਓ ਤੇ ਅਗਲੇ ਪਾਸੇ ਤੁਹਾਨੂੰ ਪਤਾ ਲੱਗ ਜੂਗਾ ਕਿ ਬਾਰਡਰ ਬੰਦ ਕਿਹਨਾਂ ਨੇ ਕੀਤੇ ਆ। ਕਿਸਾਨਾਂ ਨੇ ਬਾਰਡਰ ਬੰਦ ਨਹੀਂ ਕੀਤੇ।